ਜੇ ਗੁਆਚ ਜਾਵੇ ATM ਕਾਰਡ ਤਾਂ ਕੀ ਕਰੋਗੇ ਤੁਸੀਂ? ਗੁਆ ਨਾ ਬੈਠਣਾ ਖਾਤੇ 'ਚ ਰੱਖੇ ਸਾਰੇ ਪੈਸੇ। ਖਾਤੇ 'ਚ ਸੇਫ ਰੱਖਣੇ ਆ ਪੈਸੇ ਤਾਂ ਸੁਣ ਲਓ ਇਹ ਆਸਾਨ ਤਰੀਕਾ। ATM ਕਾਰਡ ਨੂੰ ਹਮੇਸ਼ਾ ਸੁਰੱਖਿਅਤ ਰੱਖਣਾ ਚਾਹੀਦਾ ਹੈ, ਪਰ ਕਿਸੇ ਵੀ ਸਥਿਤੀ ਦੇ ਵਿੱਚ ਜਦੋਂ ATM ਕਾਰਡ ਗੁੰਮ ਹੋ ਜਾਂਦਾ ਹੈ ਜਾਂ ਫਿਰ ਅਸੀਂ ਤੁਰਦੇ ਫਿਰਦੇ ਆਪਣਾ ਪਰਸ ਨੀਚੇ ਗੇਰ ਦਿੰਦੇ ਹਾਂ, ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਸਾਡਾ ਪਰਸ ਕਿੱਥੇ ਹੈ, ਜਾਂ ਇਸ ਤਰੀਕੇ ਦੇ ਨਾਲ ਅਗਰ ATM ਕਾਰਡ ਗੁਆਚ ਜਾਂਦਾ ਹੈ ਤਾਂ ATM ਕਾਰਡ ਨੂੰ ਤੁਰੰਤ ਬਲੋਕ ਜਾਂ ਫਿਰ ਡੀਐਕਟੀਵੇਟ ਕਰ ਦੇਣਾ ਚਾਹੀਦਾ। ਜੇਕਰ ATM ਕਾਰਡ ਬਲੌਕ ਨਹੀਂ ਕਰ ਸਕਦੇ ਹੋ ਤਾਂ ਕੋਈ ਵੀ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕਢਵਾ ਸਕਦਾ ਹੈ। ਇਸ ਦੇ ਲਈ ਜੇਕਰ ATM ਗੁੰਮ ਹੋ ਜਾਂਦਾ ਹੈ ਤਾਂ ਉਸ ਨੂੰ ਬਲੌਕ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇਕਰ ATM ਗਾਇਬ ਹੋ ਜਾਂਦਾ ਹੈ ਤਾਂ ਤੁਸੀਂ ਇਸ ਨੂੰ ਆਨਲਾਈਨ ਅਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੰਦ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡਾ ਪੈਸਾ ਸੁਰੱਖਿਅਤ ਰਹੇਗਾ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ATM ਦੇ ਗਾਇਬ ਹੋਣ ਤੋਂ ਬਾਅਦ ਆਪਣੇ ਸ਼ਹਿਰ ਦੇ ਵਿੱਚੋਂ, ਤਾਂ ਤੁਸੀਂ ਆਪਣੀ ਸ਼ਾਖਾ ਯਾਨੀ ਬ੍ਰਾਂਚ ਦੇ ਵਿੱਚ ਜਾ ਕੇ ਵੀ ATM ਨੂੰ ਬਲੌਕ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਉੱਥੇ ਇੱਕ ਐਪਲੀਕੇਸ਼ਨ ਲਿਖਣੀ ਪਵੇਗੀ, ਜਿਸ ਦੇ ਵਿੱਚ ਤੁਹਾਡਾ ਖਾਤਾ ਨੰਬਰ, ਮੋਬਾਈਲ ਨੰਬਰ ਅਤੇ ਦਸਤਖਤ ਹੋਣਗੇ। ਹਾਲਾਂਕਿ ਜੇਕਰ ਤੁਸੀਂ ATM ਗੁਆਚਣ ਤੋਂ ਬਾਅਦ ਕਿਸੇ ਦੂਜੇ ਸ਼ਹਿਰ ਵਿੱਚੋਂ, ਤਾਂ ਤੁਸੀਂ ਇਸ ਨੂੰ ਕਾਲ ਕਰਕੇ ਵੀ ਬਲੌਕ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਆਪਣੇ ਰਜਿਸਟਰਡ ਮੋਬਾਈਲ ਨੰਬਰ ਤੋਂ ਆਪਣੇ ਬੈਂਕ ਦੇ ਟੋਲ ਫ੍ਰੀ ਨੰਬਰ ਤੇ ਕਾਲ ਕਰਨੀ ਪਵੇਗੀ। ਇਸ ਤੋਂ ਇਲਾਵਾ ਤੁਸੀਂ ਆਨਲਾਈਨ ਵੀ ਬਲੌਕ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਬੈਂਕ ਦੀ ਅਧਿਕਾਰਤ ਵੈਬਸਾਈਟ ਜਾਂ ਫਿਰ ਐਪ ਤੇ ਜਾਣਾ ਹੋਵੇਗਾ। ਨੈਟ ਬੈਂਕਿੰਗ ਪੋਰਟਲ ਤੇ ਲੌਗਇਨ ਕਰਨ ਤੋਂ ਬਾਅਦ ਕਾਰਡ ਧਾਰਕ ATM ਕਾਰਡ ਬਲੌਕ ਤੇ ਕਲਿੱਕ ਕਰਕੇ ਅਤੇ ਲੋੜੀਂਦੇ ਕਦਮਾਂ ਦੀ ਪਾਲਣਾ ਕਰਕੇ ਆਪਣਾ ATM ਕਾਰਡ ਬਲੌਕ ਕਰ ਸਕਦਾ ਹੈ। ATM ਕਾਰਡ ਨੂੰ ਅਨਬਲੌਕ ਕਰਨ ਦੇ ਲਈ ਤੁਹਾਨੂੰ ਬ੍ਰਾਂਚ ਦੇ ਵਿੱਚ ਜਾਣਾ ਹੋਵੇਗਾ। ਕਈ ਵਾਰ ਬੈਂਕ ATM ਕਾਰਡ ਨੂੰ ਅਨਬਲੌਕ ਕਰ ਦਿੰਦਾ, ਨਹੀਂ ਤਾਂ ਤੁਹਾਨੂੰ ਨਵੇਂ ATM ਕਾਰਡ ਦੀ ਅਪਲਾਈ ਕਰਨੀ ਪੈ ਸਕਦੀ ਹੈ। ATM ਕਾਰਡ ਨੂੰ ਹਮੇਸ਼ਾ ਸੁਰੱਖਿਅਤ ਰੱਖਣਾ ਚਾਹੀਦਾ ਹੈ, ਪਰ ਕਿਸੇ ਵੀ ਸਥਿਤੀ ਦੇ ਵਿੱਚ ਜਦੋਂ ATM ਕਾਰਡ ਗੁੰਮ ਹੋ ਜਾਂਦਾ ਹੈ ਜਾਂ ਫਿਰ ਅਸੀਂ ਤੁਰਦੇ ਫਿਰਦੇ ਆਪਣਾ ਪਰਸ ਨੀਚੇ ਗੇਰ ਦਿੰਦੇ ਹਾਂ, ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਸਾਡਾ ਪਰਸ ਕਿੱਥੇ ਹੈ, ਜਾਂ ਇਸ ਤਰੀਕੇ ਦੇ ਨਾਲ ਅਗਰ ATM ਕਾਰਡ ਗੁਆਚ ਜਾਂਦਾ ਹੈ ਤਾਂ ATM ਕਾਰਡ ਨੂੰ ਤੁਰੰਤ ਬਲੋਕ ਜਾਂ ਫਿਰ ਡੀਐਕਟੀਵੇਟ ਕਰ ਦੇਣਾ ਚਾਹੀਦਾ। ਜੇਕਰ ATM ਕਾਰਡ ਬਲੌਕ ਨਹੀਂ ਕਰ ਸਕਦੇ ਹੋ ਤਾਂ ਕੋਈ ਵੀ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕਢਵਾ ਸਕਦਾ ਹੈ। ਇਸ ਦੇ ਲਈ ਜੇਕਰ ATM ਗੁੰਮ ਹੋ ਜਾਂਦਾ ਹੈ ਤਾਂ ਉਸ ਨੂੰ ਬਲੌਕ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇਕਰ ATM ਗਾਇਬ ਹੋ ਜਾਂਦਾ ਹੈ ਤਾਂ ਤੁਸੀਂ ਇਸ ਨੂੰ ਆਨਲਾਈਨ ਅਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੰਦ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡਾ ਪੈਸਾ ਸੁਰੱਖਿਅਤ ਰਹੇਗਾ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ATM ਦੇ ਗਾਇਬ ਹੋਣ ਤੋਂ ਬਾਅਦ ਆਪਣੇ ਸ਼ਹਿਰ ਦੇ ਵਿੱਚੋਂ, ਤਾਂ ਤੁਸੀਂ ਆਪਣੀ ਸ਼ਾਖਾ ਯਾਨੀ ਬ੍ਰਾਂਚ ਦੇ ਵਿੱਚ ਜਾ ਕੇ ਵੀ ATM ਨੂੰ ਬਲੌਕ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਉੱਥੇ ਇੱਕ ਐਪਲੀਕੇਸ਼ਨ ਲਿਖਣੀ ਪਵੇਗੀ, ਜਿਸ ਦੇ ਵਿੱਚ ਤੁਹਾਡਾ ਖਾਤਾ ਨੰਬਰ, ਮੋਬਾਈਲ ਨੰਬਰ ਅਤੇ ਦਸਤਖਤ ਹੋਣਗੇ। ਹਾਲਾਂਕਿ ਜੇਕਰ ਤੁਸੀਂ ATM ਗੁਆਚਣ ਤੋਂ ਬਾਅਦ ਕਿਸੇ ਦੂਜੇ ਸ਼ਹਿਰ ਵਿੱਚੋਂ, ਤਾਂ ਤੁਸੀਂ ਇਸ ਨੂੰ ਕਾਲ ਕਰਕੇ ਵੀ ਬਲੌਕ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਆਪਣੇ ਰਜਿਸਟਰਡ ਮੋਬਾਈਲ ਨੰਬਰ ਤੋਂ ਆਪਣੇ ਬੈਂਕ ਦੇ ਟੋਲ ਫ੍ਰੀ ਨੰਬਰ ਤੇ ਕਾਲ ਕਰਨੀ ਪਵੇਗੀ। ਇਸ ਤੋਂ ਇਲਾਵਾ ਤੁਸੀਂ ਆਨਲਾਈਨ ਵੀ ਬਲੌਕ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਬੈਂਕ ਦੀ ਅਧਿਕਾਰਤ ਵੈਬਸਾਈਟ ਜਾਂ ਫਿਰ ਐਪ ਤੇ ਜਾਣਾ ਹੋਵੇਗਾ।
ਨੈਟ ਬੈਂਕਿੰਗ ਪੋਰਟਲ ਤੇ ਲੌਗਇਨ ਕਰਨ ਤੋਂ ਬਾਅਦ ਕਾਰਡ ਧਾਰਕ ATM ਕਾਰਡ ਬਲੌਕ ਤੇ ਕਲਿੱਕ ਕਰਕੇ ਅਤੇ ਲੋੜੀਂਦੇ ਕਦਮਾਂ ਦੀ ਪਾਲਣਾ ਕਰਕੇ ਆਪਣਾ ATM ਕਾਰਡ ਬਲੌਕ ਕਰ ਸਕਦਾ ਹੈ। ATM ਕਾਰਡ ਨੂੰ ਅਨਬਲੌਕ ਕਰਨ ਦੇ ਲਈ ਤੁਹਾਨੂੰ ਬ੍ਰਾਂਚ ਦੇ ਵਿੱਚ ਜਾਣਾ ਹੋਵੇਗਾ। ਕਈ ਵਾਰ ਬੈਂਕ ATM ਕਾਰਡ ਨੂੰ ਅਨਬਲੌਕ ਕਰ ਦਿੰਦਾ, ਨਹੀਂ ਤਾਂ ਤੁਹਾਨੂੰ ਨਵੇਂ ATM ਕਾਰਡ ਦੀ ਅਪਲਾਈ ਕਰਨੀ ਪੈ ਸਕਦੀ ਹੈ।